ਜੇ ਪ੍ਰਸ਼ਾਸਨ ਦੀ ਮਨਸ਼ਾ ਇਹਨੂੰ ਕਿਸੇ ਹੋਰ ਤਰੀਕੇ ਨਾਲ ਦੇਖਣ ਦੀ ਆ, ਤੇ ਉਹਦੀ ਨਿਰੋਲ ਜ਼ਿੰਮੇਵਾਰੀ ਇਸ ਜ਼ਿਲ੍ਹੇ ਦੇ ਡੀਸੀ ਦੀ ਹੋਊਗੀ। ਅਸੀਂ ਕੁੱਟ ਵੀ ਖਾਧੀ ਆ, ਸਾਡੀ ਕੁੱਟ ਸਾਬਤ ਵੀ ਹੋ ਗਈ ਆ, ਹੱਡੀ ਟੁੱਟੀ ਵੀ ਆ ਗਈ ਆ, ਪਰ ਈਐਨਟੀ ਵਾਲਾ ਰਿਪੋਰਟ ਨਹੀਂ ਦੇ ਰਿਹਾ। ਭਾਈ ਆਪਦੇ ਹਸਪਤਾਲ ਨਾਲ ਸੰਪਰਕ ਕਰ ਲਓ, ਪੰਦਰਾਂ ਮਿੰਟ ਬਾਅਦ ਤੁਹਾਡੇ ਨਾਲ ਅਗਲੀ ਜਾਣਕਾਰੀ ਸਾਂਝੀ ਫਿਰ ਕਰ ਦੇਵਾਂਗੇ ਅਸੀਂ। ਆਓ।
ਪੁੱਛ ਲਾ ਜਾਂ ਫਿਰ ਤੂੰ ਦੂਜੇ ਦਾ ਕਰ ਲਾ। ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਓ ਤੇ ਸਾਡੀਆਂ ਬਹੁਤ ਵੱਡੀ ਗਿਣਤੀ ਚ ਆਈਆਂ ਹਜ਼ਾਰੂ ਭੈਣਾਂ, ਮਾਤਾਵਾਂ, ਸਾਰਿਆਂ ਨੂੰ ਗੁਰੂ ਮਹਾਰਾਜ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਹਜ਼ਾਰਾਂ ਦੀ ਗਿਣਤੀ ਵਿੱਚ
ਪੰਜਾਬ ਵਾਲੇ ਤੇ
ਬੀਬੀਆਂ, ਭੈਣਾਂ ਤੇ ਕਿਸਾਨ ਮਜ਼ਦੂਰ ਡਟ ਗਿਆ। ਇਹ ਧਰਨਾ, ਜਿਹੜਾ ਵੀ ਮੰਗ ਪੱਤਰ ਹੈਗਾ ਚਾਰ ਪੰਜ ਮੰਗਾਂ ਦਾ, ਉਹਦੇ ਹੱਲ ਤੱਕ ਇਹ ਮੋਰਚਾ ਜਾਰੀ ਰਹਿਣਾ। ਵੱਖਰੇ ਵੱਖਰੇ ਪੜਾਅ ਆਉਣਗੇ। ਜੇ ਮੰਨ ਲਓ ਦਿਹਾੜੀ ਦੋ ਦਿਹਾੜੀਆਂ
ਕੋਈ ਨਹੀਂ ਵੇਖ ਸਕਦਾ ਮੋਬਾਈਲ ਨਹੀਂ ਪਬਲਿਕ ਕਰ।
ਗੱਲ ਨਹੀਂ ਗਾਉਂਦੇ ਤੇ ਫਿਰ ਇੱਥੋਂ ਇਹਨਾਂ ਦਾ ਇਹਨਾਂ ਦਾ ਸਾਰਾ ਕੁਝ ਬੰਦ ਕਰਨ ਦਾ ਜਾਂ ਕੋਈ ਹੋਰ ਵੱਡਾ ਐਕਸ਼ਨ ਵੀ ਜ਼ਿਲ੍ਹਾ ਕਮੇਟੀ ਐਲਾਨ ਕਰੂਗੀ। ਉਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਸੂਬੇ ਦੀ ਸਰਕਾਰ ਦੀ ਹੋਊਗੀ। ਅਸੀਂ ਹੁਣ ਜਦੋਂ ਘਰਾਂ ਤੋਂ ਆ ਗਏ ਆ ਤੇ ਹੁਣ ਉਸ ਤਰ੍ਹਾਂ ਮੁੜਨ ਵਾਲੇ ਨਹੀਂ ਹੈਗੇ ਕਿ ਇੱਥੇ ਬੈਠ ਬੂਠ ਕੇ ਚੱਲ ਜਾਣਗੇ। ਇਹ ਇਸ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਦੀ ਸਰਕਾਰ ਨੂੰ ਵੀ ਭਲੀ ਭਾਂਤ ਪਤਾ ਵਾ ਤੇ ਜਾਣੂ ਆ।
ਕਿ ਇਹ ਕਦੀ ਆਪਣੇ ਮਸਲਿਆਂ ਦੇ ਹੱਲ ਤੋਂ ਬਗੈਰ ਕਦੀ ਉਸ ਤਰ੍ਹਾਂ ਵਾਪਸ ਨਹੀਂ ਗਏ। ਇਸ ਲਈ ਆ ਜਿਹੜੀ ਮੈਂ ਤੁਹਾਨੂੰ ਚੇਤਾਵਨੀ ਦਿੱਤੀ ਹੈ, ਇਹ ਤੇ ਗੌਰ ਕਰ ਲਓ। ਜਿਹੜੇ ਸਾਡੇ ਇਸ ਧਰਨੇ ਦੇ ਮਸਲੇ ਆ, ਉਹਦੇ ਬਾਰੇ ਨਿਸ਼ਾਨੀਆਂ ਸਾਹਿਬ ਗੱਲ ਕਰਕੇ ਗਏ ਆ। ਉਹਦੇ ਚ ਇੱਕ ਤਾਂ ਸਭ ਤੋਂ ਵੱਡਾ ਜ਼ਬਰ ਕੀਤਾ ਗਿਆਰਾਂ ਤਰੀਕ ਨੂੰ, ਨਿਹੱਥੇ ਕਿਸਾਨ ਕੁੱਟੇ ਬਿਨਾਂ ਮੁਆਵਜ਼ਾ ਦਿੱਤਿਆਂ, ਜਬਰੀ ਫਸਲ ਵਾਹੁਣੀ ਤੇ ਕਿਸਾਨ ਕਿਸਾਨਾਂ ਨੂੰ ਕੁੱਟਣਾ ਤੇ ਬਿਲਕੁਲ ਜਿਹੜੀ ਗੰਦੀ ਤੋਂ ਗੰਦੀ ਭਾਸ਼ਾ ਉਹ ਵਰਤਣੀ। ਇਹ ਇਹ ਕੋਈ ਹਲਕਾ ਨਹੀਂ ਇਹਨਾਂ ਦਾ। ਇਹ ਭਾਈ ਇਹ ਖਾਸਾ ਹੋਇਆ ਇਹਨਾਂ ਦਾ। ਇਹ ਪਿੱਛੇ ਰਹਿ ਲਓ ਤੁਸੀਂ, ਜਦੋਂ ਇਹ ਰਾਜ ਰੂਜ ਬਣੇ ਆ, ਜਦੋਂ ਇਹ ਰਾਜ ਬਣੇ ਉਦੋਂ ਤੋਂ ਹੀ ਜਿਹਦੇ ਹੱਥ 'ਚ ਰਾਜ ਆ ਉਹ ਜ਼ੁਲਮ ਤੇ ਜ਼ਬਰ ਕਰਦਾ ਆਇਆ, ਉਹ ਅਤਿਆਚਾਰ ਕਰਦਾ ਆਇਆ। ਚਾਹੇ ਉਹ ਪਠਾਨ ਸੀ, ਚਾਹੇ ਉਹ ਬੁਲਬੁਲ ਸੀ, ਚਾਹੇ ਉਹ ਮੁਗਲ ਸੀ, ਚਾਹੇ ਉਹ ਅੰਗਰੇਜ਼ ਸੀ, ਚਾਹੇ ਆ ਜਿਹੜੇ ਉਹਨਾਂ ਦੇ ਨਸਲ ਦੇ ਸਾਰੇ ਇਹ ਆ, ਉਸੇ ਤਰ੍ਹਾਂ ਇਹਨਾਂ ਦਾ ਵਰਤਾਰਾ ਵਾ, ਉਸੇ ਤਰ੍ਹਾਂ ਇਹਨਾਂ ਦਾ ਸਾਰਾ ਵਿਹਾਰ ਆ। ਵੋਟਾਂ ਵੋਟਾਂ ਤੇ ਕਹਿਣ ਨੂੰ ਆ, ਇਹ ਵੋਟਾਂ ਬਾਰੇ ਸਾਡੇ ਬੰਦੇ ਬਹੁਤ ਭੁਲੇਖੇ ਖਾਂਦੇ ਕਈ ਵਾਰ, ਸ਼ਾਇਦ ਐਤਕੀ ਵਾਰੀ ਇਹਨੂੰ, ਅਗਲੀ ਵਾਰੀ ਉਹਨੂੰ, ਅਗਲੀ ਵਾਰੀ ਉਹਨੂੰ, ਮਸਲਾ ਹੱਲ ਹੋ ਜੇ। ਉਹ ਵੀ ਸਤੱਤਰ ਸਾਲ ਤੁਸੀਂ ਦੇਖ ਲਿਆ ਬਾਈ, ਜਿਹੜਾ ਆਇਆ ਉਹ ਪਹਿਲੇ ਨਾਲੋਂ ਜ਼ਿਆਦਾ ਅਤਿਆਚਾਰੀ, ਜ਼ਿਆਦਾ ਜ਼ਾਲਮ, ਜ਼ਿਆਦਾ ਜਾਬਰ, ਜ਼ਿਆਦਾ ਝੂਠਾ, ਜ਼ਿਆਦਾ ਭ੍ਰਿਸ਼ਟਾਚਾਰੀ, ਜ਼ਿਆਦਾ ਗਰਕਿਆ ਹੋਇਆ ਉਹ ਆਇਆ। ਗਾਂਹ ਇਸ ਤਰ੍ਹਾਂ ਦੇ ਆਉਣੇ ਬਾਈ। ਐ ਆਪਣੇ ਦਿਮਾਗ ਤੋਂ ਕੱਢੋ ਕਿ ਵੋਟਾਂ ਕਿਸੇ ਮਸਲੇ ਦਾ ਹੱਲ ਆ ਜਾਂ ਵੋਟਾਂ ਨਾਲ ਬਣੀ ਕੋਈ ਸਰਕਾਰ ਕਿਸੇ ਮਸਲੇ ਦਾ ਹੱਲ ਆ।
ਇਹ ਵੋਟਾਂ ਦਾ ਰਾਜ, ਇਹ ਰਾਜ ਆ, ਇਹ ਵੋਟਾਂ ਦਾ ਰਾਜ ਅੰਗਰੇਜ਼ ਛੱਡ ਕੇ ਗਏ ਆ। ਇਹ ਉਹਨਾਂ ਦੀ ਬਸਤੀ ਹੈ ਦੋ ਸੌ ਢਾਈ ਸੌ ਸਾਲ ਤੇ ਹੁਣ ਵੀ ਉਹਨਾਂ ਦੀ ਅਰਥ ਬਸਤੀ ਆ। ਉਹਨਾਂ ਦੀਆਂ ਨੀਤੀਆਂ ਉਸੇ ਤਰ੍ਹਾਂ ਲਾਗੂ ਹੋ ਰਹੀਆਂ, ਉਹਨਾਂ ਨੂੰ ਇਹ ਪਰਲਾਏ ਹੋਏ ਆ। ਉਹਨਾਂ ਦੀ ਸੇਵਾ ਕਰਦੇ ਆ, ਦਲਾਲ ਬਣ ਕੇ ਸੇਵਾ ਕਰਦੇ ਆ, ਦਲਾਲ। ਜੇ ਦੂਜੇ ਲਫ਼ਜ਼ਾਂ ਕਹਿਣਾ ਹੋਵੇ ਉਹ ਸੌਖੇ ਤਰੀਕੇ ਨਾਲ, ਤੇ ਭਾਈ ਜਿਹੜੇ ਪੰਜੀ ਸਾਲੀ ਚਾਹੇ ਸੂਬੇ 'ਚ ਚਾਹੇ ਕੇਂਦਰ 'ਚ ਜਿਹੜੀਆਂ ਵੀ ਤੁਸੀਂ ਸਰਕਾਰਾਂ ਚੁਣਦੇ ਜੋ, ਉਹ ਸਾਮਰਾਜ ਦੀਆਂ ਸੇਵਾਦਾਰ ਤੇ ਦਲਾਲ ਸਰਕਾਰਾਂ ਚੁਣਦੇ ਜੋ। ਤੇ ਵਰਤਾਰਾ ਪੂਰੇ ਹਿੰਦੁਸਤਾਨ 'ਚ ਹੋ ਰਿਹਾ, ਪੂਰੀ ਦੁਨੀਆ 'ਚ ਹੋ ਰਿਹਾ, ਪੰਜਾਬ 'ਚ ਹੋ ਰਿਹਾ। ਇਸ ਕਰਕੇ ਇਸ ਕਰਕੇ ਇੱਕ ਵਰਤਾਰਾ ਨਵਾਂ ਨਹੀਂ ਹੈ। ਪਿੱਛੇ ਧਿਆਨ ਮਾਰੋ ਜਰਾ, ਜਿਹੜਾ ਗੁਰੂ ਸਾਹਿਬ ਤੋਂ ਬਾਅਦ ਦਾ ਵੇਲਾ ਦੇਖ ਲਓ, ਜ਼ਕਰੀਆ ਖਾਨ ਦਾ, ਮੀਰ ਮੰਨੂ ਦਾ, ਔਰੰਗਜ਼ੇਬ ਦਾ, ਜਹਾਂਗੀਰ ਦਾ, ਉਹ ਜਿਹੜਾ ਵੇਲਾ ਦੇਖ ਲਓ ਕੀ ਕੀ ਨਹੀਂ ਇੱਥੇ ਹੋਇਆ ਹੋਇਆ। ਬੀਬੀਆਂ ਨੇ ਟੋਟੇ ਕਰਾ ਕਰਾ ਕੇ ਆਪਣੇ ਬੱਚੇ ਝੋਲੇ 'ਚ ਪਾਏ ਹੋਏ ਆ ਲਾਹੌਰ ਦੇ ਵਿੱਚ। ਬੱਚੇ ਨੇਜਿਆਂ ਤੇ ਟੰਗ ਕੇ ਉਧਰਲੇ ਬੰਨੇ ਸੁੱਟਦੇ ਵੇਖੀਦਾ। ਇਸੇ ਤਰ੍ਹਾਂ ਸਿਰਾਂ ਦੇ ਮੁੱਲ ਰੱਖਦੇ ਰਹੇ ਆ ਕਿ ਤੇ ਸਿੰਘ ਕੋਈ ਨਹੀਂ ਰਹਿਣ ਦੇਣਾ। ਇਹ ਵਰਤਾਰਾ ਲਗਾਤਾਰ ਚੱਲਿਆ, ਹਜ਼ਾਰਾਂ ਲੱਖਾਂ ਸ਼ਹੀਦੀਆਂ ਵਾ ਬੱਚਿਆਂ ਦੀਆਂ, ਬੀਬੀਆਂ ਦੀਆਂ, ਕਿਸਾਨਾਂ ਮਜ਼ਦੂਰਾਂ ਦੀਆਂ। ਜ਼ੁਲਮ ਦੇ ਖਿਲਾਫ ਲੋਕ ਉੱਠਦੇ ਰਹੇ ਆ ਤੇ ਲਲਕਾਰਦੇ ਰਹੇ ਸਮੇਂ ਸਮੇਂ ਤੇ। ਉਹ ਵੀ ਸਮਾਂ ਆਇਆ ਜਦੋਂ ਦੇ ਸਿੰਘ ਨਹੀਂ ਹੈਗੇ, ਦੋ ਹੀ ਸਿੰਘ ਸੀ, ਬੋਤਾ ਸਿੰਘ, ਗਰਜਾ ਸਿੰਘ, ਵਿਚਾਰੇ ਪਿੰਡਾਂ ਦੇ ਵਿੱਚ ਹੀ ਤੁਰੇ ਤਾਰੇ ਫਿਰਦੇ। ਉਹ ਆਂਦੇ ਤਾਂ ਕੋਈ ਸਿੰਘ ਸਮੂਹ ਹੁਣ ਰਹਿ ਗਿਆ। ਉਹਨਾਂ ਕੇ ਕਾਹਦੀ ਜ਼ਿੰਦਗੀ ਆ? ਆ ਨੂਰ ਦੀ ਲਾਗੇ ਨਹੀਂ ਲਾਹੌਰ ਨੂੰ ਜਾਂਦੀ ਸੜਕ ਤਰਨ ਤਾਰਨ ਦੇ ਲਾਗੇ, ਸਿੱਧੀ ਦਿੱਲੀੋਂ ਲਾਹੌਰ ਨੂੰ ਸੜਕ ਜਾਂਦੀ। ਉਹ ਉਹ ਸੜਕ ਤੇ ਆਨਾ ਗੱਡੇ ਨੂੰ ਪੈ ਖੋਤੇ ਨੂੰ ਲਾਇਆ ਹੁੰਦਾ ਤੇ ਆਪਣਾ ਰਾਜ, ਉਹਨਾਂ ਦਾ ਸਾਡਾ ਰਾਜ ਆ, ਰਾਜ ਕਾਇਮ ਕੀਤਾ ਦੋ ਬੰਦਿਆਂ ਨੇ। ਇਹ ਇਤਿਹਾਸ ਹੈ ਤੁਹਾਡਾ। ਇਹਦਾ ਮਤਲਬ ਕੀ ਹੈ?
ਇੱਕ ਬੰਨੇ ਜ਼ੁਲਮ ਜ਼ਬਰ ਕਰਨ ਵਾਲੇ ਆ, ਇੱਕ ਬੰਨੇ ਲੜਨ ਵਾਲੇ ਆ। ਇਹ ਜਦੋਂ ਦੀ ਦੁਨੀਆ ਬਣੀ ਆ, ਇਹ ਉਹਦਾ ਲਗਾਤਾਰ ਚੱਲ ਰਿਹਾ। ਜ਼ੁਲਮ ਕਰਨ ਵਾਲੇ ਦਾ, ਇਹਨਾਂ ਜਾਬਰਾਂ ਦਾ ਦਸਤੂਰ ਹੁੰਦਾ, ਓਨਾ ਚਿਰ ਤੱਕ ਜ਼ੁਲਮ ਕਰੀ ਜਾਣਾ ਜਿੰਨਾ ਚਿਰ ਸਭ ਕੁਝ ਤਬਾਹ ਨਹੀਂ ਹੋ ਜਾਂਦਾ।